ਸੱਤਰ ਵਾਲਾ ਹੈਗਾ।
ਫੋਟੋ ਅਸੀਂ ਰਾਤ ਭਾਲੀ ਸੀ ਤੇ ਆਈ ਤਾਂ ਹੈ ਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਪਹਿਲਾਂ
ਆਪਾਂ ਆਏ ਆ ਜੀ ਅੱਜ ਡੂੰਘੇ ਬੌਲਾਂ ਦੇ ਵਿੱਚ ਝੋਨਾ ਲਾਉਣ।
ਬਾਹਰ ਨੂੰ ਚੱਲ।
ਸਾਡੇ ਪਿੰਡ ਦੇ ਇਹ ਆ ਡੂੰਘੇ ਬੌਲ, ਤੇ ਆ ਸਾਡੇ ਨਾਲ ਝੋਨਾ ਲਾਉਂਦੇ ਬਿੰਗੇ ਟੇਢੇ ਪਿੰਗ ਤੇ ਨਿੰਗੇ। ਆਪਾਂ ਉੱਚੇ ਥਾਂ ਖੜੇ ਆ ਤੇ ਤੁਹਾਨੂੰ ਮੈਂ ਥੋੜਾ ਜਿਹਾ ਇਹ ਜ਼ੂਮ ਕਰਕੇ ਦਿਖਾਉਣਾ। ਸਾਡੇ ਬਜ਼ੁਰਗ ਕਹਿੰਦੇ ਆ ਵੀ ਜਿਹੜਾ ਇਧਰਲੇ ਪਾਸੇ ਨਾ ਭੱਠਾ, ਇੱਥੋਂ ਦੀ ਕਹਿੰਦੇ ਦਰਿਆ ਚੱਲਿਆ ਹੋਇਆ, ਬਹੁਤ ਡੂੰਘੇ ਬੋਲ ਵੱਜਦੇ ਆ ਤਾਂਹੀਓ ਇਹ ਸ਼ਾਇਦ ਕੈਮਰੇ ਦੇ ਵਿੱਚ ਨਹੀਂ ਆਉਂਦਾ, ਦੂਰ ਆ ਥੋੜਾ ਜਿਹਾ, ਪਰ ਜਿੱਥੇ ਆਪਾਂ ਖੜੇ ਆ ਇਦੋਂ ਇਹ ਘੱਟ ਤੋਂ ਘੱਟ ਪੰਦਰਾਂ ਫੁੱਟ ਡੂੰਘਾ ਥਾਂ,
ਉਹ ਬਾਈ ਕਾ ਕਾ ਮਾਰਿਆ ਨਾ ਇੰਨਾ ਹੈ ਨੀ ਗਾ। ਆ ਵੱਧ ਤੋਂ ਵੱਧ ਪੰਜ ਛੇ ਸੱਤ ਪੰਦਰਾਂ ਹੋ ਜੂ, ਪੰਦਰਾਂ ਸੋਲਾਂ
ਪੰਦਰਾਂ ਫੁੱਟ ਡੂੰਘਾ ਥਾਂ ਬਾਈ ਉਹ।
ਸਾਰਾ ਵੀਹ ਫੁੱਟ ਹੀ ਹੋ ਜੂਗਾ।
ਤੇ ਡੂੰਘੇ ਬੋਲ ਆ ਸਾਡੇ ਪਿੰਡ ਦੇ ਇਹ।
ਉਹ ਤੇ ਕਣਕ ਵੜਦਾ। ਚੱਲ ਚੱਲ ਗਏ।
ਡੂੰਘੇ ਬੋਲਾਂ ਦੇ ਵਿੱਚ ਆਪਾਂ ਲਾ ਰਹੇ ਆ ਝੋਨਾ ਅੱਜ। ਤੇ ਸ਼ਾਇਦ ਮੈਨੂੰ ਲੱਗਦਾ ਮੈਂ ਇੱਕ ਪਿੰਡ ਦੇ ਵਿੱਚ ਹੋਰ ਵੀ ਸੁਣਿਆ ਸੀ ਡੂੰਘੇ ਬੋਲ। ਇਹ ਆ ਜੀ ਸਾਡੇ ਪਿੰਡ ਦੇ ਡੂੰਘੇ ਬੋਲ। ਸਾਡੇ ਅੱਡੋ ਅੱਡੀ ਸ਼ੈੱਡਾਂ ਦੇ ਨਾਂ, ਜੇ ਇੱਧਰ ਆਉਣਾ ਹੋਵੇ ਤਾਂ ਕਹਿੰਦੇ ਬੋਲਾਂ ਜਾਂਦੇ ਆ, ਡੂੰਘੇ ਬੋਲਾਂ ਜਾਂਦੇ ਆ। ਤੇ ਜੇ ਮਨ ਵਾਲੀ ਸਾਈਡ ਜਾਵੇ ਉਹਨੂੰ ਕਹਿੰਦੇ ਮਨ ਵਾਲੇ ਜਾਂਦੇ ਆ। ਤੇ ਜੇ ਜਾਣਾ ਹੋਵੇ ਅਸੀਂ ਲਾਲ ਬਾਈ ਵਾਲੀ ਸਾਈਡ, ਉਹਨੂੰ ਕਹਿੰਦੇ ਬਾਬਿਆਂ ਵਾਲੇ ਪਾਸੇ, ਬਾਬਿਆਂ ਵਾਲਾ ਵਾਹਣ ਵੱਜਦਾ ਉੱਥੇ, ਮਹੰਤਾਂ ਦੇ ਵਾਹਣ। ਜੱਡ ਪਿੰਡ ਨਾਲ ਇੱਕ ਜੰਡੀਆਂ ਪਿੰਡ ਲੱਗਦਾ, ਉਹਨੂੰ ਜੰਡੀਆਂ ਵਾਲਾ ਸਾਈਡ ਕਹਿ ਦਿੰਦੇ ਆ। ਪਰ ਇਹ ਤੋਂ ਪਹਿਲਾਂ ਤਿੰਨ ਚਾਰ ਦਿਨ ਪਹਿਲਾਂ ਗਰਮੀ ਬਹੁਤ ਸੀ, ਹੁਣ ਤਿੰਨ ਕੁ ਦਿਨ ਹੋ ਗਏ ਠੰਡ ਆ, ਕਿਉਂਕਿ ਪਾਸੇ ਆਸੇ ਸ਼ਾਇਦ ਮੈਨੂੰ ਲੱਗਦਾ ਕਿਤੇ ਮੀਂਹ ਪੈ ਗਿਆ, ਉਹਦਾ ਕਰਕੇ ਮੌਸਮ ਠੰਡਾ ਹੋ ਗਿਆ। ਸਾਡੇ ਪਿੰਡ ਦਾ ਮੀਂਹ ਹੈ ਨਹੀਂ ਖਰਾ, ਪਰ ਪਾਸੇ ਆਸੇ ਮੀਂਹ ਪੈ ਗਿਆ, ਉਹਦਾ ਕਰਕੇ ਠੰਡ ਦਾ ਮੌਸਮ ਦਾ ਫਰਕ ਪੈ ਗਿਆ। ਦੋ ਦਿਨ ਹੋ ਗਏ ਹਵਾ ਚੱਲਦੀ ਹੈ ਠੰਡੀ, ਤੇ ਝੋਨਾ ਲਾਉਂਦਿਆਂ ਨੂੰ ਵੀ ਕੋਈ ਦਿੱਕਤ ਨਹੀਂ ਆਉਂਦੀ। ਤੇ ਚਾਰ ਪੰਜ ਦਿਨ ਤਾਂ ਬਹੁਤ ਔਖੇ ਹੋਏ, ਪਾਣੀ ਗਰਮ ਹੋਣ ਲੱਗ ਗਿਆ ਸੀ। ਸੋ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।